ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਹੁਣ ਵੱਡਾ ਖਤਰਾ ਪੈਦਾ ਹੋ ਗਿਆ। ਗੱਲ ਸਾਫ਼ ਕਲੀਅਰ ਕੱਟ ਹੋ ਚੁੱਕੀ ਹੈ। ਜਿੱਦਾਂ ਮੈਂ ਲੋਹੀਆਂ ਏਰੀਏ ਨੂੰ ਵਾਰ-ਵਾਰ ਕਹਿ ਰਿਹਾ ਸੀ ਕਿ ਸਮਾਨ ਆਪਣਾ ਕੱਢ ਲਓ, ਨੀਵੇਂ ਇਲਾਕੇ ਨੂੰ ਕਹਿ ਰਹੇ ਸੀ ਕਿ ਸਮਾਨ ਆਪਣਾ ਕੱਢ ਲਓ, ਤੇ ਹੁਣ ਵੱਡਾ ਖਤਰਾ ਪੈਦਾ ਹੋ ਚੁੱਕਿਆ। ਤਾਂ ਵੱਡੀ ਤਸਵੀਰ ਦਿਖਾ ਰਿਹਾ ਕਿ ਦਰਿਆ ਸਤਲੁਜ ਦਾ ਪਾਣੀ ਵਧਿਆ ਕਿੰਨਾ। ਇੱਧਰ ਨਜ਼ਰ ਮਾਰ ਲਓ, ਇੱਧਰ ਤਸਵੀਰ ਦਿਖਾ ਦਿੰਦਾ, ਇੱਕ ਨਜ਼ਰ ਮਾਰ ਲਓ। ਪਹਿਲੀ ਜੋ ਤੁਸੀਂ ਖਬਰ ਦੇਖੀ ਸੀ, ਤਕਰੀਬਨ 100 ਮੀਟਰ ਪਾਣੀ ਪਿੱਛੇ ਸੀ। ਉਹ ਸਾਹਮਣੇ ਤੁਸੀਂ ਇੱਕ ਖੂਹੀ ਕਹਿ ਸਕਦੇ ਆ ਜਾਂ ਫਿਰ ਦਰਿਆ ਦੀ ਸਪੋਰਟ ਕਹਿ ਸਕਦੇ ਆ, ਪਾਣੀ ਉਸ ਨੂੰ ਵੀ ਪਾਰ ਕਰ ਚੁੱਕਿਆ। ਤਾਂ ਵੱਡੀ ਖਬਰ ਉਧਰ ਦੀ ਮੈਂ ਜਾ ਕੇ ਖਬਰ ਤੁਹਾਨੂੰ ਸਾਰੀ ਅੱਗੇ ਤੱਕ ਦਿਖਾਉਣਾ ਕਿ ਹੁਣ ਵੱਡਾ ਖਤਰਾ ਪੈਦਾ ਹੋ ਚੁੱਕਿਆ, ਦਰਿਆ ਸਤਲੁਜ ਨੇ ਵੱਡਾ ਖਤਰਾ ਪੈਦਾ ਕਰ ਦਿੱਤਾ ਹੈ। ਤਾਂ ਵੱਡੀ ਤਸਵੀਰ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ। ਜੋ ਤਸਵੀਰ ਤੁਸੀਂ ਦੇਖ ਰਹੇ ਹੋ, mehatpur ਤੋਂ ਜੋ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ, ਉੱਥੋਂ ਦੀ ਇਹ ਤਸਵੀਰ ਹੈ। ਤਾਂ ਆਪਣੇ ਆਪ ਦੇ ਵਿੱਚ ਇੱਕ ਡਰਾਉਣੀ ਤਸਵੀਰ ਹੈ, ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਜਗ੍ਹਾ ਤੇ ਸਵੇਰੇ ਜੇ ਤਕਰੀਬਨ 2 ਘੰਟੇ ਪਹਿਲਾਂ ਇਸ ਜਗ੍ਹਾ ਤੇ ਪਾਣੀ ਸੀ ਔਰ ਪਾਣੀ ਹਲਕਾ ਹਲਕਾ ਪਤਲਾ ਪਾਣੀ ਸੀ, ਤੇ ਹੁਣ ਤਕਰੀਬਨ ਤੁਸੀਂ ਦੇਖ ਸਕਦੇ ਹੋ ਇੰਨਾ ਇੰਨਾ ਪਾਣੀ ਹੈ। ਤੇ ਇਸ ਤੋਂ ਅੱਗੇ ਪਾਣੀ ਕਿੰਨਾ ਵਧਿਆ ਉਹ ਵੀ ਤਸਵੀਰ ਦਿਖਾ ਦੇਣਾ। ਇਹ ਅੱਗੇ ਸਪੋਰਟ ਹੈ, ਤਾਂ ਉਸ ਤੋਂ ਅੱਗੇ ਵੀ ਪਾਣੀ ਲੰਘ ਚੁੱਕਿਆ ਹੈ। ਤਾਂ ਇੱਧਰ ਨਜ਼ਰ ਅੱਗੇ ਤੱਕ ਮਾਰੀਏ ਤਾਂ ਪਾਣੀ ਨਹੀਂ ਸੀ, ਇੱਧਰ ਅੱਗੇ ਤੱਕ ਪਾਣੀ ਨਹੀਂ ਸੀਗਾ। ਅੱਗੇ ਤੱਕ ਤੁਸੀਂ ਦੇਖੋ, ਇਹ ਪਾਣੀ ਪਿੱਛੇ ਸੀ ਬਹੁਤ ਜ਼ਿਆਦਾ, ਤੇ ਹੁਣ ਅੱਗੇ ਇੱਕ ਰਿੰਗ ਬੰਦ ਹੈ ਕਿਹੜਾ ਕਈ ਥਾਂ ਤੇ ਟੁੱਟਿਆ ਹੋਇਆ ਹੈ। ਹੁਣ ਪਾਣੀ ਉੱਥੇ ਵੀ ਚੜ੍ਹਨਾ ਸ਼ੁਰੂ ਹੋ ਚੁੱਕਿਆ ਹੈ। ਤਾਂ ਬ੍ਰੇਕਿੰਗ ਨਿਊਜ਼, ਵੱਡੀ ਖਬਰ ਹੈ ਕਿ ਦਰਿਆ ਸਤਲੁਜ ਦਾ ਹੁਣ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ, ਲਗਾਤਾਰ ਵੱਧ ਰਿਹਾ, ਜਦੋਂ ਕਿ ਹੁਣ ਲੋਹੀਆਂ ਏਰੀਏ ਨੂੰ ਕਾਫੀ ਇੱਥੇ ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਪਿੰਡ ਮੰਡਾਲੇ ਦੀ ਛੰਨਾ ਨੇ ਜਾਂ ਕਿ ਹੋਰ ਧੱਕਾ ਬਸਤੀ ਹੈ, ਉਸ ਨੂੰ ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਇਸ ਜਗ੍ਹਾ 'ਤੇ ਤੁਸੀਂ ਦੇਖ ਸਕਦੇ ਹੋ ਹੁਣ ਕੁਝ ਮਿੰਟਾਂ ਦੇ ਵਿੱਚ ਪਾਣੀ, ਇਹ ਪਹਿਲਾਂ ਇੱਧਰ ਨਜ਼ਰ ਮਾਰ ਲਓ ਕਿ ਇਸ ਜਗ੍ਹਾ ਤੋਂ ਹੁਣ ਅੱਗੇ ਤੱਕ ਵੱਧ ਚੁੱਕਿਆ ਹੈ। ਪਾਣੀ ਦੀ ਗੱਲ ਕਰੀਏ ਤਾਂ ਹੁਣ ਪਾਣੀ ਅੱਗੇ ਵਧਣਾ ਸ਼ੁਰੂ ਹੋ ਚੁੱਕਿਆ ਹੈ, ਪਾਣੀ ਇੱਥੋਂ ਤੱਕ ਆ ਚੁੱਕਿਆ ਹੈ। ਤਾਂ ਜਿਸ ਤੋਂ ਤੁਸੀਂ ਆਈਡੀਆ ਲਾ ਲਓ ਕਿ ਪਾਣੀ ਕਿੰਨਾ ਵਧਿਆ। ਦਰਿਆ ਸਤਲੁਜ ਦਾ ਪਾਣੀ ਲਗਾਤਾਰ ਉਫਾਨ ਤੇ, ਦਰਿਆ ਸਤਲੁਜ ਦਾ ਲਗਾਤਾਰ ਪਾਣੀ ਵੱਧ ਰਿਹਾ ਹੈ। ਤਸਵੀਰਾਂ ਦੇ ਜ਼ਰੀਏ ਤੁਹਾਨੂੰ ਇੱਕ ਹੋਰ ਮੈਂ ਤਸਵੀਰ ਹੋਰ ਦਿਖਾ ਕੇ ਦਿਖਾਉਣਾ, ਤੁਹਾਨੂੰ ਸਮਝਾਉਣ ਦੀ ਮੈਂ ਕੋਸ਼ਿਸ਼ ਕਰਦਾ। ਜਦੋਂ ਸਵੇਰ ਦੀ ਪਹਿਲੀ ਤੀਜੀ ਅਪਡੇਟ ਦਿੱਤੀ ਸੀ ਤਾਂ ਉਦੋਂ ਹਾਲਾਤ ਕੀ ਸੀ ਤੇ ਉਸ ਤੋਂ ਬਾਅਦ ਹਾਲਾਤ ਬਦਲੇ ਕਿਸ ਤਰ੍ਹਾਂ ਹੈ। ਹਾਲਾਤ ਮਿੰਟ ਮਿੰਟ ਬਾਅਦ ਬਦਲ ਰਿਹਾ, ਤਕਰੀਬਨ ਦਸਾਂ ਦਸਾਂ ਮਿੰਟਾਂ ਬਾਅਦ, 15-15 ਮਿੰਟਾਂ ਬਾਅਦ ਹਾਲਾਤ ਬਦਲ ਰਿਹਾ ਹੈ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਹੁਣ ਇਹ ਤੁਹਾਨੂੰ ਇੱਕ ਹੋਰ ਮੈਂ ਤਸਵੀਰ ਦਿਖਾ ਦੇਣਾ। ਤਕਰੀਬਨ ਕੁਛ ਘੰਟੇ ਪਹਿਲਾਂ ਜਦੋਂ ਤੁਸੀਂ ਖਬਰ ਦੇਖੀ ਸੀ ਤਾਂ ਜੋ ਇਹ ਏਰੀਆ, ਇੱਥੇ ਪਾਣੀ ਨਹੀਂ ਸੀਗਾ, ਇਸ ਜਗ੍ਹਾ ਤੇ ਪਾਣੀ ਨਹੀਂ ਸੀਗਾ। ਇਹ ਥਾਂ ਕਾਫੀ ਜ਼ਿਆਦਾ ਉੱਚਾ ਹੈ, ਇਹ ਥਾਂ ਕਾਫੀ ਜ਼ਿਆਦਾ ਉੱਚਾ। ਹੁਣ ਇਸ ਜਗ੍ਹਾ ਤੇ ਵੀ ਪਾਣੀ ਉੱਪਰ ਚੜ੍ਹ ਚੁੱਕਿਆ ਹੈ। ਤਾਂ ਇਹ ਤੋਂ ਅੱਗੇ ਇੱਕ ਹੋਰ ਅਪਡੇਟ ਦੇ ਦਈਏ, ਇੱਕ ਹੋਰ ਤੁਹਾਨੂੰ ਮੈਂ ਅਪਡੇਟ ਦੇ ਦੇਣਾ। ਕੈਮਰਾ ਉੱਪਰ ਚੱਕ ਕੇ ਦਿਖਾਉਣਾ ਕਿ ਸਾਹਮਣੇ ਅੱਗੇ ਕੁਛ ਗੁੱਜਰਾਂ ਦੇ ਆਸ਼ਿਆਨੇ ਸੀ, ਉਹ ਵੀ ਹੁਣ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ। ਉਹਨਾਂ ਅੰਦਰ ਪਾਣੀ ਐਂਟਰ ਕਰ ਚੁੱਕਿਆ। ਜਦੋਂ ਅਸੀਂ ਪਹਿਲੀ ਰਿਪੋਰਟ ਦੇਖੀ ਸੀ ਤਾਂ ਉੱਥੇ ਪਾਣੀ ਨਹੀਂ ਸੀਗਾ, ਹੁਣ ਉੱਥੇ ਵੀ ਪਾਣੀ ਚਲਾ ਗਿਆ, ਉੱਥੇ ਪਾਣੀ ਅੰਦਰ ਵੜ ਚੁੱਕਿਆ। ਤਾਂ ਇਹ ਹੁਣ ਬਰਾਬਰ ਹੋ ਚੁੱਕਿਆ ਸਾਰਾ। ਜਦੋਂ ਬਰਾਬਰ ਹੋ ਜਾਏਗਾ, ਅੱਗੇ ਬੰਨ੍ਹ ਦੇ ਨਾਲ ਪਾਣੀ ਲੱਗ ਚੁੱਕਿਆ। ਤਾਂ ਹੁਣ ਲੋਹੀਆਂ ਏਰੀਆ ਨੂੰ ਇੱਥੇ ਕਾਫੀ ਜ਼ਿਆਦਾ ਵੱਡਾ ਖਤਰਾ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਬਹੁਤ ਜ਼ਿਆਦਾ ਤੇਜ਼ੀ ਦੀ ਸਪੀਡ ਨਾਲ ਸਵੇਰ ਤੋਂ ਵਧਣਾ ਸ਼ੁਰੂ ਹੋਇਆ, ਤਾਂ ਹੁਣ 6:20 ਹੋ ਚੁੱਕਿਆ, ਤਾਂ ਪਾਣੀ ਲਗਾਤਾਰ ਵੱਧ ਰਿਹਾ, ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਅੱਗੇ ਤੱਕ ਦਿਖਾ ਦਿੰਦੇ ਹਾਂ ਤਸਵੀਰ।
ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਵੱਡੀ ਖਬਰ, ਵੱਡੀ ਅਪਡੇਟ ਲੈ ਕੇ ਤੁਹਾਡੇ ਤੱਕ ਹਾਜ਼ਰ ਹਾਂ। ਤੇ ਹੁਣ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਰਿਹਾ ਹੈ। ਲਗਾਤਾਰ ਛੱਲਾਂ ਆ ਰਹੀਆਂ, ਛੱਲਾਂ ਦੇ ਰੂਪ ਵਿੱਚ ਪਾਣੀ ਲਗਾਤਾਰ ਵੱਧ ਰਿਹਾ। ਅੱਗੇ ਤੱਕ ਤੁਸੀਂ ਦੇਖ ਸਕਦੇ ਹੋ, ਪਾਣੀ ਜਿੱਧਰ ਨਜ਼ਰ ਮਾਰੋਗੇ ਪਾਣੀ, ਪਾਣੀ, ਪਾਣੀ ਤੋਂ ਬਿਨਾਂ ਕੁਝ ਵੀ ਨਹੀਂ ਹੈ। ਹਾਲਾਤ ਹੁਣ ਚਿੰਤਾਜਨਕ ਹੋ ਚੁੱਕੇ ਹੈ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਚੁੱਕਿਆ ਹੈ, ਲਗਾਤਾਰ ਵੱਧ ਰਿਹਾ। ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਸਿੱਧੀਆਂ ਤਸਵੀਰਾਂ ਲਾਈਵ, ਸਿੱਧੀ ਅਪਡੇਟ ਲਾਈਵ। ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਅੱਗੇ ਤੱਕ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਇੱਥੇ ਵੱਧ ਰਿਹਾ। ਤਾਂ ਅੱਗੇ ਤੱਕ ਦਿਖਾ ਦਿੰਦੇ ਹਾਂ, ਪਾਣੀ ਦੀ ਸਪੀਡ ਚੈੱਕ ਕਰਵਾਉਂਦੇ ਹਾਂ ਅਸੀਂ ਤੁਹਾਨੂੰ, ਪਾਣੀ ਦੀ ਸਪੀਡ ਕਿੰਨੀ ਹੈ। ਕੈਮਰਾ ਮਾਰ ਕੇ ਦਿਖਾਉਂਦੇ ਕਿ ਪਾਣੀ ਦੀ ਸਪੀਡ ਕਿੰਨੀ ਹੈ। ਇਸ ਜਗ੍ਹਾ ਤੇ ਸਵੇਰੇ ਪਾਣੀ ਨਹੀਂ ਸੀ, ਹੁਣ ਇੱਥੇ ਵੀ ਪਾਣੀ ਹੈ। ਲਗਾਤਾਰ ਸਪੀਡ ਪਾਣੀ ਦੀ ਵੱਧ ਰਹੀ ਹੈ। ਲੋਕਾਂ ਦੇ ਵਿੱਚ ਡਰ ਦਾ ਮਾਹੌਲ, ਤਣਾਅ ਦਾ ਮਾਹੌਲ। ਉਹ ਤਸਵੀਰ ਦਿਖਾ ਦਿੰਦੇ ਹਾਂ ਜੀ, ਲੋਕ ਡਰੇ ਹੋਣੇ ਇੱਥੇ ਸਵੇਰ ਦੇ ਬੈਠੇ ਕਿ ਪਾਣੀ ਕਿਤੇ ਜ਼ਿਆਦਾ ਨਾ ਵੱਧ ਜਾਵੇ, ਘਰਾਂ ਦੇ ਵਿੱਚ ਪੈ ਜਾਵੇ। ਦੂਜੀ ਗੱਲ ਹੈ ਕਿ ਜੋ ਦਰਿਆਈ ਕੰਢਿਆਂ ਤੇ ਲੋਕ ਬੈਠੇ ਸੀ, ਉਹਨਾਂ ਦੇ ਤਾਂ ਮਕਾਨ ਪਹਿਲੇ ਚੋਣ ਲੱਗ ਗਏ ਸੀ, ਪਰ ਜਦੋਂ ਉਹਨਾਂ ਨੇ ਇਹ ਤਸਵੀਰ ਦੇਖੀ ਹੈ ਤਾਂ ਲੋਕਾਂ ਦੇ ਦਿਲ ਤਰਾਹ ਤਰਾਹ ਕਰ ਰਹੇ ਨੇ। ਲੋਕ ਤਰਾਹੀ ਮੱਚੀ ਪਈ ਹੈ ਲੋਕਾਂ ਦੇ ਵਿੱਚ, ਖੌਫ ਪੈਨਿਕ ਹੋ ਗਿਆ। ਪਰ ਜੇਕਰ ਅਸੀਂ ਡਰਾਂਗੇ ਤਾਂ ਪਰ ਇਸ ਸਮੱਸਿਆ ਦੇ ਨਾਲ ਨਜਿੱਠਾਂਗੇ ਕਿਵੇਂ? ਮਾਨ ਸਰਕਾਰ ਨੇ ਵੱਡੇ ਉਪਰਾਲੇ ਵੀ ਕੀਤੇ ਹੈ, ਕਈ ਸੈਂਟਰ ਬਣਾ ਦਿੱਤੇ ਆ। ਸੈਂਟਰ ਕਿਹੜੇ ਬਣਾਏ ਆ? ਹੈਲਪਲਾਈਨ ਸੈਂਟਰ ਬਣਾਏ ਆ ਕਿ ਤੁਸੀਂ ਉਸ ਸੈਂਟਰ ਦੇ ਵਿੱਚ ਫੋਨ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਇੱਥੇ ਮੈਂ ਵੀ ਦੱਸ ਦੇਣਾ ਚਾਹੁੰਦਾ ਕਿ ਜੋ ਅਨਾਜ ਮੰਡੀਆਂ ਨੇ ਖਾਲੀ ਖਾਲੀ ਪਈਆਂ, ਉੱਥੇ ਕੈਂਪ ਹੁਣ ਬਣਾ ਦੇਣੇ ਚਾਹੀਦੇ ਹੈ। ਜੇਕਰ ਕਿਸੇ ਦਾ ਕੋਈ ਸ਼ਹਿਰ ਡੁੱਬ ਗਿਆ, ਕੋਈ ਘਰ ਡਿੱਗ ਗਿਆ, ਕਿਤੇ ਪਾਣੀ ਪੈ ਗਿਆ, ਤਾਂ ਉੱਥੇ ਉਹ ਰਹਿ ਸਕੇ। ਤਾਂ ਇਸ ਟਾਈਮ ਦੀ ਵੱਡੀ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਇੱਧਰਲੀ ਸਾਈਡ ਦੇਖ ਲਓ ਤੇ ਫਿਰ ਇੱਧਰ ਦੇਖ ਲਓ। ਇੱਧਰ ਪਾਣੀ ਨਹੀਂ ਸੀ, ਹੁਣ ਇੱਧਰ ਪਾਣੀ ਪੈ ਚੁੱਕਿਆ। ਪਾਣੀ ਲਗਾਤਾਰ ਅੱਗੇ ਵੱਧ ਰਿਹਾ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਇਹ ਰਿਪੋਰਟ ਜੋ ਤੁਸੀਂ ਦੇਖ ਰਹੇ ਹੋ, 6 ਵੱਜ ਕੇ ਹੁਣ 20 ਮਿੰਟ ਹੋ ਗਿਆ ਔਰ ਜਦੋਂ ਸਟਾਰਟਿੰਗ ਕੀਤੀ ਸੀ 5 ਵੱਜ ਕੇ 40 ਮਿੰਟ ਤੇ ਅਸੀਂ ਅਪਡੇਟ ਦੇਤੀ ਸੀ, ਕਿਉਂਕਿ ਉਦੋਂ ਪਾਣੀ ਲਗਾਤਾਰ ਵੱਧ ਰਿਹਾ ਸੀ। ਜੇਕਰ ਮੈਂ ਕੱਲ੍ਹ ਦੀ ਗੱਲ ਕਰਾਂ ਤਾਂ ਕੱਲ੍ਹ 8 ਵਜੇ ਅਪਡੇਟ ਦਿੱਤੀ ਸੀ, ਉਦੋਂ ਪਾਣੀ ਅੱਧਾ ਫੁੱਟ ਘਟਿਆ ਸੀ ਔਰ ਇਹ ਅਪਡੇਟ ਦਿੱਤੀ ਸੀ ਕਿ ਪਾਣੀ ਵਧੇਗਾ, ਤਾਂ ਫਿਰ 11 ਵਜੇ ਦਾ ਦੱਸਿਆ ਸੀ ਟਾਈਮ ਔਰ 11 ਵਜੇ ਪਾਣੀ ਵਧਣਾ ਸ਼ੁਰੂ ਹੋ ਗਿਆ ਸੀ। ਸਹੀ ਤੇ ਸਟੀਕ ਜਾਣਕਾਰੀ ਅਸੀਂ ਲਗਾਤਾਰ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਤੇ ਇਸ ਵਕਤ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ, ਘਟਣ ਦਾ ਜੇ ਕੋਈ ਚਾਂਸ ਨਹੀਂ ਹੈ। ਭਾਖੜਾ ਦਾ ਪਾਣੀ ਜੋ ਲੈਵਲ ਹੈ ਲਗਾਤਾਰ ਵੱਧ ਰਿਹਾ ਹੈ। 1670.77 ਪੁਆਇੰਟ ਭਾਖੜਾ ਦਾ ਲੈਵਲ ਹੈ। ਤਕਰੀਬਨ ਟਰਬੀਨਾਂ ਰਾਹੀਂ ਵੀ ਪਾਣੀ ਛੱਡਿਆ ਜਾ ਰਿਹਾ ਹੈ। ਜੇਕਰ ਇਸ ਤੋਂ ਅੱਗੇ ਗੱਲ ਕਰੀਏ, ਹਰੀਕੇ ਹੈੱਡ ਦੀ ਗੱਲ ਕਰੀਏ, ਤਾਂ ਉੱਥੇ ਕਾਫੀ ਜ਼ਿਆਦਾ 2 ਲੱਖ ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ। ਉਹ ਪਾਣੀ ਭਾਖੜਾ ਦੇ ਵਿੱਚ ਉਹ ਪਾਣੀ ਜੋ ਅੱਗੇ ਜਾ ਕੇ ਫਿਰੋਜ਼ਪੁਰ, ਫਾਜ਼ਿਲਕਾ, ਅੱਗੇ ਜਿੰਨੇ ਵੀ ਜ਼ਿਲ੍ਹੇ ਨੇ ਉੱਥੇ ਤਬਾਹੀ ਮਚਾਏਗਾ ਏਰੀਆ। ਫਾਜ਼ਿਲਕਾ ਦੇ ਵਿੱਚ, ਜਲਾਲਾਬਾਦ, ਫਿਰੋਜ਼ਪੁਰ, ਉੱਥੇ ਉਹ ਤਬਾਹੀ ਮਚਾ ਰਿਹਾ। ਤਾਂ ਜੇਕਰ ਉਸਦੀ ਪਿੱਛੇ ਦੀ ਤਸਵੀਰ ਦੇਖੀਏ ਤਾਂ ਹਾਲਾਤ ਇੱਥੇ ਵੀ ਕਾਫੀ ਜ਼ਿਆਦਾ ਬਦਤਰ ਨੇ। ਇੱਥੇ ਪਾਣੀ ਕਾਫੀ ਜ਼ਿਆਦਾ ਦਰਿਆ ਦੇ ਵਿੱਚ ਹੈ ਤੇ ਹਾਲਾਤ ਲਗਾਤਾਰ ਲੋਕਾਂ ਨੂੰ ਜੇ ਪੈਨਿਕ, ਡਰ ਦਾ ਮਾਹੌਲ ਹੈ। ਅੱਗੇ ਤੱਕ ਤਸਵੀਰ ਦਿਖਾਉਂਦੇ ਹਾਂ। ਤਾਂ ਤਸਵੀਰ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਤਕਰੀਬਨ ਤੁਸੀਂ 50 ਜਣੇ ਨਾਲ ਜੁੜੇ ਹੋ ਤੇ 50 ਜਣੇ ਅਲੱਗ-ਅਲੱਗ ਗਰੁੱਪਾਂ ਦੇ ਵਿੱਚ, ਫੇਸਬੁੱਕ ਦੇ, ਜਿੱਥੇ ਤੁਹਾਡੇ ਸੋਰਸ ਨੇ, ਉਸ ਸੋਰਸ ਦੇ ਉੱਪਰ ਜਾ ਕੇ ਸ਼ੇਅਰ ਜ਼ਰੂਰ ਕਰਿਓ। ਹੁਣ ਸ਼ਾਮ ਦੇ 6 ਵੱਜ ਕੇ 20 ਮਿੰਟ ਹੋ ਗਏ ਤੇ ਆਪਾਂ ਨੂੰ ਇਹ ਜਾਣਕਾਰੀ ਪਹੁੰਚਾਉਣੀ ਬੜੀ ਲਾਜ਼ਮੀ ਹੈ। ਇਕੱਲਾ ਮੈਂ ਜਾਣਕਾਰੀ ਨਹੀਂ ਪਹੁੰਚਾ ਸਕਦਾ, ਜਾਣਕਾਰੀ ਤਾਂ ਹੀ ਪਹੁੰਚੇਗੀ ਜੇਕਰ ਤੁਸੀਂ ਸ਼ੇਅਰ ਕਰੋਗੇ। ਤਾਂ ਸ਼ੇਅਰ ਦਾ ਤੁਹਾਡਾ ਫਰਜ਼ ਬਣਦਾ, ਅੱਗੇ ਵੀਡੀਓ ਨੂੰ ਜ਼ਰੂਰ ਪਹੁੰਚਾ ਦਿਓ। ਤਾਂ ਵੱਡੀ ਅਪਡੇਟ ਦਰਿਆ ਸਤਲੁਜ ਦੀ ਹੈ। ਹੁਣ ਮੈਂ ਇਹ ਵੀ ਦੱਸ ਦੇਵਾਂ ਕਿ ਲੋਹੀਆਂ ਏਰੀਏ ਦਾ ਮੰਢਾਲੇ ਦੀ ਛੰਨਾ ਇੱਕ ਬੰਨ ਲਗਾਇਆ ਹੋਇਆ ਸੀ, ਉਹ ਇਸ ਟਾਈਮ ਖਤਰੇ ਦੇ ਵਿੱਚ ਹੈ, ਟੁੱਟ ਸਕਦਾ ਹੈ ਉਹ ਬੰਨ, ਉਹ ਬੰਨ ਟੁੱਟ ਸਕਦਾ। ਫੋਨ ਆਇਆ ਸੀ, ਜੋ ਬੰਨ ਲਗਾਇਆ ਹੋਇਆ ਸੀ ਲੋਹੀਆਂ ਮੰਢਾਲੇ ਦੇ ਧੱਕਾ ਬਸਤੀ ਦੇ ਕੋਲ, ਉਹ ਬੰਨ ਟੁੱਟ ਸਕਦਾ। ਦੂਜੀ ਗੱਲ, ਕਿਹੜਾ ਮੇਨ ਬੰਨ ਆ ਉੱਥੇ, ਮੇਨ ਬੰਨ ਕਿਹੜਾ, ਉਸ ਦੋਨਾਂ ਪਾਸੇ ਜਦੋਂ ਬੰਨਿਆ ਗਿਆ ਸੀਗਾ 23 ਦੇ ਵਿੱਚ, ਤਾਂ ਉਦੋਂ ਬੋਰੇ ਗੱਟੇ ਲਾ ਕੇ ਬੰਨਿਆ ਸੀ। ਜੇਕਰ ਉੱਥੇ 2 ਫੁੱਟ ਪਾਣੀ ਹੋਰ ਵੱਧ ਜਾਂਦਾ ਤਾਂ ਉਹ ਗੱਟਿਆਂ ਦੇ ਵਿੱਚੋਂ, ਬੋਰਿਆਂ ਦੇ ਵਿੱਚੋਂ ਪਾਣੀ ਨਿਕਲ ਸਕਦਾ। ਤਾਂ ਯਾਦ ਰੱਖੀਏ ਕਿ ਅੱਗੇ ਪਿੰਡ ਬਹੁਤ ਜ਼ਿਆਦਾ ਹੈ, ਤਾਂ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਣਾ ਚਾਹੀਦਾ ਹੈ ਜਾਂ ਫਿਰ ਬੰਨਾਂ ਦੇ ਉੱਪਰ ਕਾਮਯਾਬੀ ਕਰਨੀ ਚਾਹੀਦੀ ਹੈ, ਬੰਨਾਂ ਦੇ ਉੱਪਰ ਪਹਿਰੇ ਹੁਣ ਦੇਣੇ ਚਾਹੀਦੇ ਹੈ, ਜੇ ਕੋਈ ਨੁਕਸਾਨ ਨਾ ਹੋਵੇ। ਟਰੈਕਟਰ ਉੱਤੇ ਹੋਣੇ ਚਾਹੀਦੇ ਆ, ਜੇਸੀਬੀਆਂ ਉੱਪਰ ਹੋਣੀ ਚਾਹੀਦੀਆਂ। ਜੇਕਰ ਕੋਈ ਨੁਕਸਾਨ ਹੁੰਦਾ, ਘਟਨਾ ਵਾਪਰਦੀ ਹੈ ਅਣਸੁਖਾਵੀਂ, ਤਾਂ ਉਸ ਮੁਸੀਬਤ ਦੇ ਨਾਲ ਨਜਿੱਠਿਆ ਜਾ ਸਕੇ। ਤੇ ਇਸ ਵਕਤ ਦੀ ਵੱਡੀ ਅਪਡੇਟ ਹੈ ਜੋ ਤੁਹਾਡੇ ਸਾਹਮਣੇ ਮੈਂ ਦਿਖਾ ਰਿਹਾ। ਤਾਂ ਤਕਰੀਬਨ 15 ਮਿੰਟ ਹੋ ਗਏ, 15 ਮਿੰਟਾਂ ਦੇ ਵਿੱਚ ਖਬਰ ਕਰਦਾ ਨੂੰ ਹੋਰ ਪਾਣੀ ਵਧਿਆ। ਵੱਡੀ ਅਪਡੇਟ ਦੇ ਦਈਏ ਕਿ 15 ਮਿੰਟਾਂ 'ਚ ਹੋਰ ਪਾਣੀ ਵਧ ਰਿਹਾ, ਤੇ ਜੇਕਰ ਪਾਣੀ ਘਟਦਾ ਤਾਂ ਫਿਰ ਪਾਣੀ ਚੱਲਦਾ ਨਹੀਂ ਸੀ ਹੋਣਾ ਚਾਹੀਦਾ। ਇਹ ਪਾਣੀ ਲਗਾਤਾਰ ਚੱਲ ਰਿਹਾ ਆਪਣੀ ਸਪੀਡ ਦੇ। ਤਾਂ ਇੱਧਰ ਕਰੀਏ ਤਾਂ ਇੰਨੀ ਆਵਾਜ਼ ਪਾਣੀ ਦੀ ਹੈ, ਜਿਸ ਤਰ੍ਹਾਂ ਕੋਈ ਰੇਲ ਗੱਡੀ ਦੀ ਆਵਾਜ਼ ਹੋਵੇ। ਪਾਣੀ ਦੀ ਛਕਾਟਾ ਬਹੁਤ ਜ਼ਿਆਦਾ ਹੈ। ਵੱਡੀਆਂ ਤਸਵੀਰਾਂ NNR news ਤੇ ਤੁਹਾਨੂੰ ਦਿਖਾ ਰਹੇ ਹਾਂ। ਇੱਧਰ ਤਸਵੀਰ ਦੇਖ ਲਓ, ਲਗਾਤਾਰ ਵੱਡੀ ਤਸਵੀਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਵੱਡੀਆਂ ਤਸਵੀਰਾਂ ਤੁਹਾਡੇ ਤੱਕ ਦਿਖਾ ਰਹੇ ਹਾਂ। ਤਾਂ ਵੱਡੀਆਂ ਤਸਵੀਰਾਂ ਤੁਹਾਡੇ ਤੱਕ ਦਿਖਾ ਰਹੇ ਹਾਂ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ। ਦਰਿਆ ਸਤਲੁਜ ਦੀ ਸਿੱਧੀ ਅਪਡੇਟ। ਦਰਿਆ ਤੁਸੀਂ ਦੇਖ ਸਕਦੇ ਹੋ ਕਿ ਸਪੀਡ ਕਿੰਨੀ ਤੇਜ਼ ਹੈ ਦਰਿਆ ਸਤਲੁਜ ਦੀ। ਵੱਡੀ ਵੱਡੀ ਤਸਵੀਰ ਹੈ ਇਹ, ਦਿਲ ਨੂੰ ਡਰਾਉਣ ਵਾਲੀ, ਦਿਲ ਨੂੰ ਦਹਿਲਾਉਣ ਵਾਲੀ। ਤਾਂ ਅੱਗੇ ਤੱਕ ਦੇਖ ਸਕਦੇ ਹੋ, ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਨਜ਼ਰ ਆਏਗਾ। ਤਾਂ ਵੀਡੀਓ ਨੂੰ ਸ਼ੇਅਰ, ਬਿਲਕੁਲ ਵੀਰ ਜੀ, ਵਾਹਿਗੁਰੂ ਵੀਰ ਜੀ, ਵਾਹਿਗੁਰੂ ਪਰਮਾਤਮਾ ਸੁੱਖ ਰੱਖੇ ਕਿ ਇਹੋ ਜਿਹੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਪਰ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਲਗਾਤਾਰ ਵੱਧ ਰਿਹਾ, ਉਫਾਨ ਤੇ ਹੈ। ਜਿੱਧਰ ਨਜ਼ਰ ਮਾਰੋਗੇ ਪਾਣੀ ਹੀ ਪਾਣੀ ਨਜ਼ਰ ਆਏਗਾ। ਤੇ ਵੀਡੀਓ ਨੂੰ ਸ਼ੇਅਰ ਇੱਕ ਵਾਰ ਜ਼ਰੂਰ ਕਰ ਦਿਓ, ਜਿੰਨੇ ਵੀ ਨਾਲ ਜੁੜੇ ਹੋ ਤੁਸੀਂ। ਜੇਕਰ ਸ਼ੇਅਰ ਕਰਦੇ ਹੋ ਤਾਂ ਇਹ ਵੀਡੀਓ ਕਾਫੀ ਅੱਗੇ ਤੱਕ ਪਹੁੰਚੇਗੀ। ਜੇ ਪਹੁੰਚਣ ਦੇ ਨਾਲ ਕਾਫੀ ਜ਼ਿਆਦਾ ਪਾਣੀ ਇੱਥੇ ਤੁਸੀਂ ਦੇਖ ਸਕਦੇ ਹੋ। ਇੱਕ ਦੂਜੀ ਹੋਰ ਗੱਲ ਹੈ, ਦਰਿਆ ਦੇ ਵਿੱਚ ਇਸ ਟਾਈਮ ਸੱਪ ਬਹੁਤ ਜ਼ਿਆਦਾ ਆ ਰਿਹਾ, ਤਾਂ ਆਪਣਾ ਬਚਾਅ ਰੱਖਿਓ। ਜਿੰਨਾ ਵੀ ਪਾਣੀ ਹੈ, ਸੱਪ ਬਹੁਤ ਨੇ ਦਰਿਆ ਦੇ ਵਿੱਚ ਤੇ ਪਾਣੀ ਦਰਿਆ ਸਤਲੁਜ ਦਾ ਲਗਾਤਾਰ ਵੱਧ ਰਿਹਾ। ਅੱਗੇ ਤੱਕ ਤਸਵੀਰ ਤੁਹਾਨੂੰ ਦਿਖਾ ਦੇਣਾ, ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਅੱਗੇ ਤੱਕ ਤਸਵੀਰ ਕਾਫੀ ਜ਼ਿਆਦਾ ਡਰਾਉਣੀ ਬਣਦੀ ਜਾ ਰਹੀ ਹੈ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਇਸ ਟਾਈਮ ਦੀਆਂ ਵੱਡੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੇ ਦੂਜੀ ਗੱਲ ਕਿ ਦਰਿਆ ਦੇ ਵਿੱਚ ਕਲਾਲੀ ਵਗੈਰਾ ਬਹੁਤ ਆ ਰਹੀ ਹੈ, ਜੋ ਕਿ ਇੱਕ ਵੱਡਾ ਇੱਥੇ ਖਤਰਾ ਹੈ। ਕਿੱਥੇ ਕਿ ਝੋਨੇ ਦੀ ਫਸਲ ਸੀ, ਉਹ ਵਿੱਚ ਆਉਣ ਦੇ ਨਾਲ ਕਲਾਲੀ ਉੱਥੇ ਜ਼ਿਆਦਾ ਨੁਕਸਾਨ ਵੀ ਹੋਇਆ। ਤੇ ਜਲ ਪੱਧਰ ਲੋਕਾਂ ਨੇ ਨਿਸ਼ਾਨੀਆਂ ਲਾ ਕੇ ਰੱਖੀਆਂ ਹੋਈਆਂ, ਸਾਹਮਣੇ ਦੇਖ ਸਕਦੇ ਹੋ ਕਿ ਪਾਣੀ ਕਿੰਨਾ ਵੱਧ ਰਿਹਾ, ਪਰ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ, ਪਾਣੀ ਲਗਾਤਾਰ ਵੱਧ ਰਿਹਾ। ਤਾਂ ਕਿੰਨੇ ਵੀ ਨਾਲ ਜੁੜੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। 93 ਨਾਲ ਜੁੜੇ ਹੋ, 93 ਨੂੰ 93 ਗਰੁੱਪਾਂ ਦੇ ਵਿੱਚ ਅੱਗੇ ਪਾਉਣੇ ਹੋ ਤਾਂ ਵੀਡੀਓ ਬਹੁਤ ਲੰਬੀ ਹੋ ਜਾਏਗੀ, ਬਹੁਤ ਅੱਗੇ ਤੱਕ ਚੱਲ ਜਾਏਗੀ। ਇੱਥੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਹੁਣ ਇੱਧਰੋਂ ਦੀ ਸਾਈਡ ਪਾਣੀ ਆਉਣਾ ਸ਼ੁਰੂ ਹੋ ਚੁੱਕਿਆ। ਇਹ ਦੇਖ ਸਕਦੇ ਹੋ, ਇਹ ਤਸਵੀਰ ਹੈ, ਇੱਧਰੋਂ ਪਾਣੀ ਆਉਣਾ ਸ਼ੁਰੂ, ਪਾਣੀ ਦੀ ਸਪੀਡ ਕਾਫੀ ਜ਼ਿਆਦਾ ਤੇਜ਼ ਹੈ। ਲਗਾਤਾਰ ਪਾਣੀ ਦਰਿਆ ਸਤਲੁਜ ਦਾ ਵੱਧ ਰਿਹਾ, ਉਫਾਨ ਤੇ ਹੈ ਦਰਿਆ ਸਤਲੁਜ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ। ਪਾਣੀ ਦਰਿਆ ਸਤਲੁਜ ਦਾ ਲਗਾਤਾਰ ਵੱਧ ਰਿਹਾ, ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਦਰਿਆ ਸਤਲੁਜ ਦਾ ਜਲ ਪੱਧਰ ਉਫਾਨ ਤੇ ਹੈ। ਤਾਂ ਇੱਧਰਲੀ ਸਾਈਡ ਪਾਣੀ ਨਹੀਂ ਸੀ, ਹੁਣ ਪੂਰਾ ਪਾਣੀ ਪਾਣੀ ਹੋ ਚੁੱਕਿਆ। ਅੱਗੇ ਤੱਕ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਆਪਣੇ ਆਪ 'ਚ ਵੱਡੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਕਾਫੀ ਵੱਡੀ ਤਸਵੀਰ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ। ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੇ ਸਵੇਰ ਤੋਂ ਸਾਡੀ ਨਜ਼ਰ ਹੈ ਔਰ ਹਰ ਇੱਕ ਅਪਡੇਟ ਤੇ ਲਗਾਤਾਰ ਨਜ਼ਰ ਹੈ ਕਿ ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਅਸੀਂ ਤੁਹਾਡੇ ਤੱਕ ਇਹ ਜਾਣਕਾਰੀ ਸਹੀ ਤੇ ਸਟੀਕ ਲਗਾਤਾਰ ਪਹੁੰਚਾਵਾਂਗੇ। ਤਾਂ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਮੈਂ ਜਲਦੀ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।